ਇੱਕ ਨਾ ਮੈਨੂੰ ਸਟਾਰਟਿੰਗ 'ਚ ਕਮੈਂਟ ਆਇਆ ਸੀ, ਜਦੋਂ ਮੈਂ ਇਹ YouTube channel ਸ਼ੁਰੂ ਹੀ ਕੀਤਾ ਸੀ ਉਦੋਂ ਦੀ ਗੱਲ ਆ, ਵੀ ਉਦੋਂ ਮੈਨੂੰ ਕਿਸੇ ਨੇ ਕਮੈਂਟ ਕੀਤਾ ਵੀ ਜਿਹੜੇ ਸਾਡੇ ਕੋਲੇ ਆਂਡੇ ਨੇ, ਮੁਰਗੀਆਂ ਆਂਡੇ ਦਿੰਦੀਆਂ ਨੇ, ਉਹਦੇ ਵਿੱਚੋਂ ਡਬਲ ਜਰਦੀ ਨਿਕਲਦੀ ਆ, ਠੀਕ ਆ, ਅਤੇ ਬਈ ਉਹ ਕੀ ਕਾਰਨ ਹੋ ਸਕਦਾ ਆ। ਪਹਿਲਾਂ ਤਾਂ ਇੱਕ ਗੱਲ ਕਲੀਅਰ ਕਰ ਦਈਏ ਵੀ ਜਿਹੜੇ ਡਬਲ ਜਰਦੀ ਵਾਲੇ ਆਂਡੇ ਹੁੰਦੇ ਨੇ, ਕੋਈ ਉਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਉਹ ਆਮ ਆਂਡਿਆਂ ਵਾਂਗ ਹੀ ਹੁੰਦੇ ਨੇ, ਸਗੋਂ ਵਧੀਆ ਆਂਡੇ ਹੁੰਦੇ ਨੇ ਕਿ ਤੁਹਾਨੂੰ ਇੱਕ ਆਂਡੇ ਦੇ ਵਿੱਚ ਡਬਲ ਜਰਦੀ ਆ ਜਿਹੜੀ, ਮਤਲਬ ਕਿ ਡਬਲ ਜਿਹੜੀ ਯੈਲੋ ਗੋਲੀ ਆ ਉਹ ਮਿਲ ਰਹੀ ਆ। ਅਤੇ ਇਹ ਜਿਹੜੀਆਂ ਆਪਣੇ ਕੋਲ ਮੁਰਗੀਆਂ ਨੇ, ਇਹਨਾਂ ਵਿੱਚੋਂ ਵੀ ਕਈ ਮੁਰਗੀਆਂ ਇਹੋ ਜਿਹੀਆਂ ਨੇ ਜਿਹੜੀਆਂ ਡਬਲ ਜਰਦੀ ਦਾ ਆਂਡਾ ਦਿੰਦੀਆਂ ਨੇ, ਮਤਲਬ ਕਿ ਉਸ ਆਂਡੇ ਦੇ ਵਿੱਚ ਡਬਲ ਜਰਦੀ ਹੁੰਦੀ ਆ, ਯੈਲੋ ਜਿਹੜੀ ਗੋਲੀ ਆ ਉਹ ਡਬਲ ਹੁੰਦੀ ਆ। ਅਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਉਹ ਵਾਲੇ ਆਂਡੇ। ਅਤੇ ਇਹ ਆਂਡੇ ਜਿਹੜੇ ਤੁਸੀਂ ਦੇਖ ਰਹੇ ਆ, ਇਹ ਕਈਆਂ ਦਾ ਸਾਈਜ਼ ਆ ਜਿਹੜਾ ਵੱਡਾ ਆ ਅਤੇ ਕਈਆਂ ਦਾ ਸਾਈਜ਼ ਆ ਜਿਹੜਾ ਛੋਟਾ ਆ। ਅਤੇ ਇਹਨਾਂ ਵਿੱਚੋਂ ਕੁਛ ਆਂਡੇ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਡਬਲ ਜਰਦੀ ਹੁੰਦੀ ਆ। ਡਬਲ ਜਰਦੀ ਮਤਲਬ ਕਿ ਡਬਲ ਗੋਲੀ, ਦੋ ਗੋਲੀਆਂ ਇਹਨਾਂ ਆਂਡਿਆਂ ਦੇ ਵਿੱਚੋਂ ਜਿਹੜੀਆਂ ਯੈਲੋ ਹੁੰਦੀਆਂ ਨੇ, ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਵਧੀਆ ਆਂਡੇ ਦੇ ਵਿੱਚ ਮੰਨਿਆ ਜਾਂਦਾ ਆ, ਜੋ ਅਸਲ ਚੀਜ਼ ਹੁੰਦੀ ਆ, ਉਹ ਦੋ ਗੋਲੀਆਂ ਨਿਕਲਦੀਆਂ ਨੇ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ। ਪਹਿਲਾਂ ਤਾਂ ਆਂਡੇ ਦਾ ਜਿਹੜਾ ਸਾਈਜ਼ ਆ ਉਹ ਦੇਖੋ, ਕਿੰਨਾ ਜ਼ਿਆਦਾ ਵੱਡਾ ਜਿਹੜਾ ਸਾਈਜ਼ ਆ ਇਹਨਾਂ ਆਂਡਿਆਂ ਦਾ ਹੈਗਾ ਆ। ਇਹ ਸਾਰੇ ਆਂਡੇ ਜਿਹੜੇ ਨੇ ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਸਾਈਜ਼ ਆ, ਸ਼ਾਇਦ ਵੀਡੀਓ ਦੇ ਵਿੱਚ ਸ਼ਾਇਦ ਛੋਟੇ ਲੱਗਣ, ਪਰ ਇਹ ਜਿਹੜੇ ਆਂਡੇ ਨੇ ਕਾਫੀ ਜ਼ਿਆਦਾ ਵੱਡੇ ਸਾਈਜ਼ ਦੇ ਨੇ। ਅਤੇ ਇਹ ਦੇਖ ਲਓ ਵੀ ਕਿੱਡਾ ਇਸ ਆਂਡੇ ਦਾ ਜਿਹੜਾ ਸਾਈਜ਼ ਆ ਉਹ ਹੈਗਾ ਆ। ਅਤੇ ਵਿੱਚ ਵਿੱਚ ਛੋਟੇ ਵੀ ਨੇ, ਜਿਵੇਂ ਕਿ ਇਹ ਆਂਡਾ ਆ, ਇਹਦੀ ਇਹਦਾ ਸਾਈਜ਼ ਆ ਜਿਹੜਾ ਇਹ ਛੋਟਾ ਆ। ਅਤੇ ਇਹ ਆਪਾਂ ਨਵੀਆਂ ਮੁਰਗੀਆਂ ਜਿਹੜੀਆਂ ਲੈ ਕੇ ਆਏ ਸੀਗੇ, ਜਿਹੜੀਆਂ ਵੀਹ ਮੁਰਗੀਆਂ ਲੈ ਕੇ ਆਏ ਸੀ ਉਹ ਤਾਂ ਨਹੀਂ ਹਜੇ ਦੇਣ ਲੱਗੀਆਂ, ਪਰ ਕੁਛ ਚਾਰ ਕੁ ਮੁਰਗੀਆਂ ਲੈ ਕੇ ਆਏ ਸੀ ਨਵੀਆਂ, ਇਹ ਛੋਟੇ ਆਂਡੇ ਉਹਨਾਂ ਦੇ ਨੇ। ਅਤੇ ਇਹ ਜਿਹੜੇ ਬੜੇ ਆਂਡੇ ਨੇ ਇਹ ਉਹਨਾਂ ਮੁਰਗੀਆਂ ਦੇ ਨੇ ਜਿਹੜੀਆਂ ਸਾਡੇ ਕੋਲ ਪਿਛਲੇ ਤਿੰਨ ਸਾਲਾਂ ਤੋਂ ਹੈਗੀਆਂ ਨੇ। ਅਤੇ ਇਹਨਾਂ ਮੁਰਗੀਆਂ ਦੇ ਆਂਡਿਆਂ ਦਾ ਸਾਈਜ਼ ਵੀ ਦੇਖ ਲਓ ਕਿੱਡਾ ਆ। ਅਤੇ ਬਾਕੀ ਡਬਲ ਜਰਦੀ ਦਾ ਅੰਡਾ ਵੀ ਹੁੰਦਾ ਆ, ਕੋਈ ਐਸੀ ਗੱਲ ਨਹੀਂ ਆ, ਕੋਈ ਵਹਿਮ ਵਾਲੀ ਗੱਲ ਵਿੱਚ ਨਾ ਪਿਓ ਕਿ ਇੱਦਾਂ ਕਿਉਂ ਆ। ਸੋ ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।